ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰੇ ਤੁਹਾਡੇ ਚੈਨਲ ਦੇ ਸਰੋਤਿਆਂ ਨੂੰ ਅਤੇ ਤੁਹਾਨੂੰ। ਅਤੇ ਇਹ ਵਿਕਾਸ ਕਾਰਜ ਆਮ ਆਦਮੀ ਸਰਕਾਰ ਦੇ ਸਰਦਾਰ Gurpreet Singh Banawali ਦੇ ਸਦਕਾ ਹੀ ਹੋ ਰਿਹਾ ਹੈ। ਪਿੰਡਾਂ ਦੇ ਵਿਕਾਸ ਜੋ ਉੱਪਰੋਂ ਫੰਡ ਭੇਜ ਰਿਹਾ ਸਾਨੂੰ ਅਤੇ ਅਸੀਂ ਉਹਨਾਂ ਦੀ ਬਦੌਲਤ ਹੀ ਪਿੰਡਾਂ 'ਚ ਵਿਕਾਸ ਕਰਾ ਕਾਰਜ ਕਰਾ ਰਹੇ ਹਾਂ। ਪਿੰਡਾਂ 'ਚ ਜਿਵੇਂ ਬੱਸ ਸਟੈਂਡ, ਕਾਫੀ ਟਾਈਮ ਤੋਂ ਸਮੱਸਿਆ ਸੀ ਪਿੰਡ ਦੀ, ਬੱਸ ਸਟੈਂਡ ਬਣਵਾਇਆ। ਉਸ ਤੋਂ ਬਾਅਦ ਇਹ ਆਂਗਣਵਾੜੀ ਦਾ ਫੰਡ ਆਇਆ ਸੀ ਜੋ ਸਰਕਾਰ ਵੱਲੋਂ, ਉਹ ਬਣਾ ਰਹੇ ਹਾਂ। ਉਸ ਤੋਂ ਬਾਅਦ ਪਿੰਡ ਦਾ ਇੱਕ ਸੀਵਰੇਜ ਪੈਂਡਿੰਗ ਸੀ, ਸੀਵਰੇਜ ਦਾ ਕੰਮ ਚਾਲੂ ਹੋ ਰਿਹਾ, ਚੱਲ ਰਿਹਾ ਜੀ ਕੰਮ। ਉਸ ਤੋਂ ਬਾਅਦ ਇੱਕ ਗਰਾਊਂਡ ਹੈ ਜੀ ਚਾਰ ਕਿੱਲਿਆਂ ਦਾ, ਉਹਦਾ ਕੰਮ ਚੱਲ ਰਿਹਾ ਜੀ, ਉਹ ਵੀ ਜਲਦੀ ਪੂਰਾ ਹੋ ਜਾਏਗਾ। ਇਹ ਸਰਦਾਰ ਭਗਵੰਤ ਮਾਨ ਦੀ ਸਰਕਾਰ ਦੇ ਸਰਕਾਰ ਦੇ ਹੋਣ ਦੇ ਬਾਵਜੂਦ ਵੀ ਅਤੇ ਸਰਦਾਰ ਗੁਰਪ੍ਰੀਤ ਬਣਾਵਾਲੀ ਐਮ ਐਲ ਸਾਹਿਬ ਦੇ ਸਦਕਾ ਹੀ ਇਹ ਸਾਰਾ ਵਿਕਾਸ ਕਾਰਜ ਹੋ ਰਿਹਾ ਜੀ।
ਹੋਰ ਸਰਕਾਰ ਤੋਂ ਤੁਸੀਂ ਕੀ ਉਮੀਦ ਚਾਹੁੰਦੇ ਹੋ?
ਬਸ ਸਰਕਾਰ ਤੋਂ ਹੋਰ ਉਮੀਦ ਕਰਦੇ ਹਾਂ ਕਿ ਇੱਕ ਕੋਈ ਪਿੰਡ ਪਸ਼ੂਆਂ ਵਾਲੀ ਡਿਸਪੈਂਸਰੀ ਹੋ ਜੇ, ਇੱਕ ਸ਼ਮਸ਼ਾਨ ਭੂਮੀ 'ਚ ਭੱਠੀ ਬਣ ਜੇ ਅਤੇ ਇੱਕ ਦੋ ਹੋਰ ਗਲੀਆਂ ਹੈਗੀਆਂ ਜੀ ਇੰਟਰਲੋਕ ਇੱਟਾਂ ਲਾਉਣ ਵਾਸਤੇ, ਉਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਦੀਆਂ ਗ੍ਰਾਂਟਾਂ ਜਾਰੀ ਕਰਨ ਅਤੇ ਉਹ ਵੀ ਬਣਾ ਦੇਣ।
ਜੋ ਕੰਮ ਸਰਪੰਚ ਸਾਹਿਬ ਨੇ ਸਾਡੇ ਕਰਾਏ ਨੇ, ਬਹੁਤ ਵਧੀਆ ਕਰਾਏ ਨੇ। ਤੋਂ ਜਿਵੇਂ ਲਾ ਲਓ ਆਪਣੇ ਸੀਵਰੇਜ ਸਾਰਾ ਕੰਪਲੀਟ ਹੋਣ ਜਾ ਰਿਹਾ, ਪਿੱਛੇ ਗਰਾਊਂਡ ਦੀ ਚਾਰ ਦੀਵਾਰੀ ਕਰਵਾਈ ਹੈ ਜੀ। ਉਸ ਤੋਂ ਬਾਅਦ ਕੁਛ ਆਪਣੇ ਲਾਇਬ੍ਰੇਰੀ ਨਵੀਂ ਤਿਆਰ ਕਰਵਾਈ ਹੈ। ਇਸ ਤੋਂ ਬਾਅਦ ਜੋ ਰਹਿੰਦੇ ਕੰਮ ਵੀ ਕਰਵਾ ਰਿਹਾ ਹੈ ਸਰਪੰਚ ਸਾਹਿਬ।